ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਗੁੱਡ ਮਾਰਨਿੰਗ, I hope ਤੁਸੀਂ ਸਾਰਿਆਂ ਨੇ ਬਹੁਤ ਵਧੀਆ ਹੋਵੋਗੇ। ਸ਼ੁਰੂ ਕਰਦੇ ਹਾਂ ਜੀ ਅੱਜ ਦਾ ਵਲੌਗ। ਦੁਪਹਿਰ ਦੇ 12 ਵੱਜ ਚੁੱਕੇ ਆ, ਸਵੇਰ ਦੇ ਲਾ ਲਓ, ਦੁਪਹਿਰ ਦੇ ਲਾ ਲਓ, ਹਨਾ, ਕਿਵੇਂ ਵੀ ਲਾ ਲਓ। ਤੇ ਸ਼ੁਰੂ ਕਰਦੇ ਹਾਂ ਅੱਜ ਦਾ ਵਲੌਗ। ਤੇ ਅੱਜ ਆਪਾਂ ਘਰੇ ਹੀ ਸੀਗੇ ਵੈਸੇ ਇਹ ਤੋਂ ਪਹਿਲਾਂ ਵੀ ਤੇ ਹੁਣ ਵੀ ਇਹ ਤੋਂ ਬਾਅਦ ਘਰੇ ਹੀ ਆ। ਤੇ ਮੈਂ ਚੱਲਾਂ ਅੱਜ ਮੱਲਣ ਆਏ ਚੱਲਾਂ ਯਾਰ, ਸਾਡੇ ਬੈੱਡ ਵਾਲਾ ਗੱਦਾ ਹਜੇ ਤੱਕ ਭੇਜਿਆ ਨਹੀਂ ਬਾਈ ਨੇ, ਤੇ ਪੁੱਛ ਕੇ ਆਉਣਾ ਵੀ ਯਾਰ ਕਿਉਂ ਨਹੀਂ ਭੇਜਿਆ, ਕੀ ਚੱਕਰ ਆ, ਕੀ ਰੀਜ਼ਨ ਬਣ ਗਿਆ, ਹਨਾ। ਤੇ ਜੇ ਆਇਆ ਪਿਆ ਹੋਇਆ ਤਾਂ ਉੱਥੋਂ ਗੱਡੀ ਕਰਾ ਕੇ ਆਪਾਂ ਧਾਰੀ ਲਿਆਉਣਾ। ਤੇ ਇੱਕ ਅਗਮ ਦਾ ਸਟੱਡੀ ਟੇਬਲ ਮੰਗਾਇਆ ਸੀਗਾ, ਉਹ ਵੀ ਸ਼ਾਇਦ ਆ ਗਿਆ ਹੋਵੇ ਤਾਂ ਉਹ ਵੀ ਲਿਆਵਾਂਗੇ, ਜੇ ਨਹੀਂ ਆਇਆ ਤਾਂ ਉਹਨੂੰ ਪੁੱਛ ਕੇ ਆਉਣਾ ਬਾਈ ਨੂੰ ਵੀ ਯਾਰ ਕੀ ਚੱਕਰ ਆ, ਹਨਾ। ਤੇ ਕਰਦੇ ਹਾਂ ਸ਼ੁਰੂ ਅੱਜ ਦਾ ਵਲੌਗ। ਤੇ ਵੈਸੇ ਹੁਣ ਧੁੱਪ ਬਹੁਤ ਹੋਣ ਲੱਗ ਗਈ, ਗਰਮੈਸ਼ ਹੋਣ ਲੱਗ ਗਈ, ਇਸ ਕਰਕੇ ਜਿਹੜਾ ਆ ਥੋੜ੍ਹਾ ਜਿਹਾ ਬਚ ਕੇ ਵੀ ਰਹਿਣਾ ਪੈਂਦਾ, ਕਿਉਂਕਿ ਹੁਣ ਪਹਿਲਾਂ ਠੰਡ ਤੋਂ ਬਚ ਕੇ ਰਹਿਣਾ ਪੈਂਦਾ, ਹੁਣ ਗਰਮੀ ਤੋਂ ਬਚ ਕੇ ਰਹਿਣਾ ਪਿਆ ਕਰੂਗਾ। ਚਲੋ ਕੋਈ ਚੱਕਰ ਨਹੀਂ, ਹਜੇ ਤਾਂ ਮੌਸਮ ਘੈਂਟ ਜਿਹਾ ਵੈਸੇ ਤੇ, ਪਰ ਤਿੱਖੜ ਦੁਪਹਿਰਾ ਹੋਣ ਲੱਗ ਗਿਆ 12 ਵਜੇ ਵੀ, ਪੂਰਾ ਦੁਪਹਿਰਾ ਹੀ ਕਹਿ ਸਕਦੇ ਇਹਨੂੰ। ਤੇ ਚਲੋ ਜੀ ਕਰਦੇ ਹਾਂ ਸ਼ੁਰੂ ਅੱਜ ਦਾ ਵਲੌਗ, ਤੇ ਫਿਰ ਵੇਖਦੇ ਹਾਂ ਕੀ ਬਣਦਾ ਚੁਣਦਾ ਅੱਜ।
ਬੜੀ ਗਿੱਲਾ ਹੋ ਜਾਊ।
ਇਸ ਤੋਂ ਬਾਅਦ ਮੇਰੀ ਵਾਰੀ ਹੈ।
ਕੌਣ ਹੋ ਤੁਸੀਂ?
ਦੱਸਾਂ?
ਜਾਣਦੇ ਆ ਤੁਹਾਨੂੰ ਅਸੀਂ? ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਉਮੀਦ ਕਰਦੇ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਅੱਜ ਦਾ ਵਲੌਗ ਸ਼ੁਰੂ ਕੀਤਾ ਹੈ ਆਪਾਂ 1 ਵੱਜ ਕੇ ਪੂਰੇ 51 ਮਿੰਟ ਤੇ, ਕਿਉਂਕਿ ਸਵੇਰ ਦੇ ਕੰਮਕਾਰ ਵਿੱਚ ਬਿਜ਼ੀ ਸੀ। ਮਨਦੀਪ ਕੱਪੜੇ ਪ੍ਰੈਸ ਕਰਦੀ ਸੀ ਤੇ ਟੈਂਕੀ ਭਰ ਚੁੱਕੀ ਆ ਸਾਡੀ। ਤੇ ਮੈਂ ਅੱਜ ਜਿਹੜਾ ਝਾੜ ਚੜਾਈ ਆ, ਸਫਾਈ ਜਿੰਨੀ ਮਰਜ਼ੀ ਕੋਈ ਕਰੀ ਜਾਵੇ, ਜਿੰਨਾ ਟਾਈਮ ਆਪ ਨਾ ਹੱਥ ਮਾਰੋ ਉਨਾ ਟਾਈਮ ਟਿਕਾ ਜਿਹਾ ਨਹੀਂ ਆਉਂਦਾ। ਤੇ ਅੱਜ ਚੰਗੀ ਤਰ੍ਹਾਂ ਸਫਾਈ ਕੀਤੀ ਹੈ। ਤੇ ਹੁਣ ਗੱਗੂ ਕਹਿੰਦੀ ਚਾਚੀ ਮੇਰੇ ਤੇਲ ਲਾ ਦੇ।
ਪਹਿਲਾਂ ਮੈਂ ਵੀ ਲਾ ਕੇ ਹਟੀ ਚਾਚੀ ਦੇ, ਦੱਸਦੀ ਨਹੀਂ ਸੀ ਤੂੰ।
ਦੱਸਣੇ ਲੱਗੀ ਸੀਗੀ, ਪਹਿਲਾਂ ਮੈਂ ਲਵਾਇਆ ਤੇਲ, ਹੁਣ ਇਹਦੇ ਲਾਉਣੇ ਪਈ ਤਾਂ ਦੇਖ ਕਿਵੇਂ ਆ, ਸਿੱਧੀ ਸਪਾਟ ਪਈ ਆ। ਤੂੰ ਵੀ ਦੱਸਣਾ ਕੋਈ ਗੱਲਬਾਤ, ਤੇਰਾ ਜੀ ਲੱਗ ਗਿਆ ਤੇਰੇ ਪੇਕਿਆਂ ਚ? ਤਿੰਨ ਚਾਰ ਕਿੰਨੇ ਦਿਨ ਹੋ ਗਏ ਇਹਨੂੰ?
ਬੁੱਧਵਾਰ ਆਈ ਸੀ।
ਵੀਰਵਾਰ ਅੱਜ, ਸ਼ੁੱਕਰਵਾਰ।
ਸ਼ੁੱਕਰਵਾਰ ਆਈ। ਲੈ ਪੇਕਿਆਂ 'ਚ ਜੀ ਨਾ ਲੱਗੂਗਾ, ਹੱਦ ਹੈ, ਇਹ ਕਿਹੜੀ ਗੱਲ, ਤੁਹਾਡਾ ਨਹੀਂ ਲੱਗਦਾ ਜਾ ਕੇ ਉੱਥੇ ਜੀ?
ਹਾਂਜੀ, ਮੈਂ ਤਾਂ ਘੱਟ ਹੀ ਲੱਗਦਾ ਅੱਜ ਕੱਲ, ਮੇਰਾ ਭਰਾ ਹੈ ਨਹੀਂ ਕਰਕੇ ਨਾ ਮੇਰਾ ਘੱਟ ਲੱਗਦਾ।
ਆ
ਮੈਂ ਕਿੰਨੇ ਅੱਗੇ ਕਿੰਨਾ ਕਿੰਨਾ ਰਹਿ ਕੇ ਆਉਂਦੀ ਸੀ, ਹੁਣ ਮੈਂ ਜਾਂਦੀ ਬਹੁਤ ਘੱਟ ਆ। ਜਦੋਂ ਦਾ
ਹੁਣ ਚਾਚੀ ਦਾ ਸਾਡੇ ਨਾਲ ਮੋਹ ਪ੍ਰੇਮ ਵੱਧ ਗਿਆ, ਹੁਣ ਤਾਂ ਚਾਚੀ
ਲਾਡੀ ਗਿਆ ਉਦੋਂ ਦਾ ਮੇਰਾ ਜੀ ਨਹੀਂ ਲੱਗਦਾ। ਫਿਰ ਮੈਂ ਥੋੜੇ ਦਿਨ ਹੀ ਲਾਉਣੀ ਹੁੰਦੀ ਆ, ਫਿਰ ਮੈਂ ਆ ਜਾਂਦੀ ਆ।
ਮੇਰੀ ਗੱਲ ਕੱਟ ਹੀ ਦਿੰਦੀ ਹੈ।
ਨਹੀਂ ਹੁਣ ਇਹਨਾਂ ਨਾਲ ਵੀ ਮੇਰਾ ਮੋਹ ਪ੍ਰੇਮ ਵੱਧ ਆ, ਪਹਿਲਾਂ ਵੀ ਸੀਗਾ, ਪਰ ਪਹਿਲਾਂ ਐ ਹੁੰਦਾ ਸੀ ਲਾਡੀ ਹੁੰਦਾ ਸੀ, ਤੇ ਹੁਣ ਲਾਡੀ ਹੈ ਨਹੀਂ, ਫਿਰ ਮੇਰਾ ਜੀ ਨਹੀਂ ਲੱਗਦਾ।
ਕਿਉਂ, ਕੀ ਕਰਨਾ?
ਆਹ ਵੇ ਰੌਲਾ ਕਿੱਥੋਂ ਵੇਖਦੀ ਦੇ ਲਾ ਖੁਰਨੇ ਚੋਂ
ਜੀ ਨਹੀਂ ਲੱਗਦਾ ਉਹਦਾ।
ਆ, ਇਹਦਾ ਜੀ ਨਹੀਂ ਲੱਗਦਾ, ਉਹ ਗੇੜੇ ਮਾਰੀ ਜਾਂਦੀ ਆ। ਆ ਜਾ ਕਾ ਥੱਲੇ ਹੁਣ ਆ ਇਹ ਕੁਝ ਨਹੀਂ ਕਰਨਾ ਇਹਨੇ, ਦੋ ਮਿੰਟਾਂ ਬਾਅਦ ਦੇ ਲਾ ਫੇਰ ਆ ਜਾਣਾ, ਚੱਕੀ ਗੇੜਾ ਹੀ ਹੈ ਇਹਦਾ।
ਨਹੀਂ, ਮੈਂ ਚਾਹ ਕਰਦੀ। ਉਦੋਂ ਕਹਿੰਦੀ ਮੈਂ ਬੇਲ ਦੇ ਕੇ ਆਉਣੀ ਆ।
ਹਾਂ, ਉਹਦਾ ਕਹਿੰਦੀ ਮੈਂ ਬੇਰ ਦੇ ਕੇ ਚਲ ਗਈ।
ਬੈਠੀ ਤਾਂ ਨੀਂਦ ਆਉਂਦੀ ਆ, ਮੈਂ ਨਹੀਂ ਲਾਉਂਦੀ।
ਆ ਰੋਜ਼ ਜੁੰਡੇ ਖਿਲਾਰ ਕੇ ਮੂਹਰੇ ਬਹਿ ਜਾਂਦੀ ਆ ਤੇਲ ਲਵਾਉਣ ਨੂੰ। ਹੁਣ ਗੱਗੂ ਸੁੱਤੀ ਪਈ ਆ ਵਿਚਾਰੇ ਨੂੰ, ਸੁੱਤੀ ਪਈ ਆ।
ਆਪ ਲਵਾ ਕੇ ਪਹਿਲੀ ਵਾਰ ਮੈਨੂੰ ਤੇ ਮੈਨੂੰ ਤਾਂ ਨੀਂਦ ਆਉਂਦੀ ਆ, ਮੈਂ ਚਿਤਾਉਂਦੀ ਆ।
ਲਾ ਲਾਇਆ ਨੀ ਤੇਰੇ ਫਿਰ?
ਬਾਅਦ ਚ ਤਾਨੇ ਮੇਰੇ ਚ ਦੇ ਕੇ ਲਵਾਇਆ।
ਏ ਬਸ ਕਰ, ਬਸ ਕਰ ਗੱਗੂ, ਰੱਬ ਨੂੰ ਥੱਲੇ ਲਿਆਉਣ ਵਾਲੀਆਂ ਗੱਲਾਂ ਨਾ ਕਰ।
ਆਹ ਕਿੱਥੇ ਖਿੱਚੀ ਗਿਆ ਠਾਕੁਰ ਫੋਟੋਆਂ?
ਦੇਖ ਤਾਂ ਕਿੱਡਾ ਸਿਰਾ ਲੱਗਦਾ।
ਖਰੇ ਝਾਈ ਆ ਮੇਰੇ ਨਾਲ ਵੀ ਉੱਥੇ ਫੋਟੋ ਐਂਡ ਤੇ ਜਦੋਂ ਪੋਰਟਰੇਟ ਬਣੀ ਹੁੰਦੀ ਸੀ।
ਕੌਲੀ ਦੇਈ ਕੌਲੀ, ਕੌਲੀ ਫੜਾਈ ਤੇਲ ਪਾਉਣਾ।
ਅੱਗਾ ਹੈ ਨਹੀਂ ਗੋਲੀ, ਰਹਿਣ ਦੇ, ਏਦਾਂ ਹੀ ਲਾ ਦੇ,
ਚੱਲ ਕੋਈ ਨਾ, ਫੇਰ ਤਾਂ ਉੱਥੇ ਵਿਚਾਰੀ ਲਵਾਇਆ ਕਰੂਗੀ, ਹੁਣ ਲਾ ਦੇ।
ਰਹਿਣ ਦੇ ਗੱਗੂ।
ਚੱਲ ਲਾ ਦੇ ਦੇ, ਚੱਲ ਕੋਈ ਨਾ, ਚੱਲ ਕੋਈ ਨਾ, ਲਾ ਦੇ।
ਗੱਗੂ, ਮੈਂ ਥੱਪੜੇ ਮਾਰੂ ਤੇਰੇ ਇੱਕ।
ਹਾਏ, ਏਡਾ ਲਫ਼ਜ਼ ਬੋਲਤਾ ਬਸ।
ਪਹਿਲਾ ਲਫ਼ਜ਼ ਜ਼ਬਾਨੋਂ ਨਿਕਲੇ, ਥੱਪੜ ਤੇਰੇ ਮਾਰਾਂ।
ਲਿਆ ਕੌਲੀ ਦੇ ਦੇ।
ਬਸ ਭਲਾ ਅੱਜ ਜਿਹੜਾ ਨਾਈਟ ਸੂਟ ਪਾਉਣਾ ਕਰ।
ਹੁਣ ਪਾ ਲਾ ਗੱਗੂ, ਹੁਣ ਪਾ ਲਾ।
ਇੰਨਾ ਮੀਂਹ ਨੇ ਸਾਨੂੰ ਵਿਆਹ ਵਾਲੇ ਦਿਨ ਕਮਲ ਆਇਆ, ਮੈਂ ਤਾਂ ਰੋਈ ਗਈ ਆ ਮੀਂਹ ਜਿਹਾ ਕਰਕੇ।
ਆਓ
ਮੈਂ ਤਾਂ ਦੋ ਦੋ ਤਿੰਨ
ਮੇਰਾ ਤਾਂ ਉਹ ਵੀ ਗਾਣਾ ਰਹਿ ਗਿਆ, ਆਪਣੀ ਪਸੰਦ ਨਾ ਜੇ ਖੜੀ ਏ ਵਿਆਹ ਕੇ, ਉਹ ਵਾਲਾ ਗਾਣਾ। ਇੰਨੀ ਮੈਂ ਇੰਨੀ ਪੱਕੀ ਹਿੰਡ ਤਾਂ ਨਹੀਂ।
ਮੇਰੇ ਕਾ ਦੋ ਗੋਲੀਆਂ ਰਹਿ ਗਈਆਂ ਪਾਉਣ ਵਾਲੀਆਂ।
ਚਲ ਹੁਣ ਪਾ ਦੇ।
ਲੈ, ਉਹ ਨਹੀਂ ਮੇਰੇ ਤੋਂ ਭਾਈ।
ਆ ਲੈ।
ਲਓ ਬਈ ਤੇਲ।
ਨਹੀਂ, ਡਿਜ਼ਾਈਨ ਸੇਮ ਨਹੀਂ ਹੈਗਾ ਆਪਣਾ, ਥੋੜਾ ਜਿਹਾ ਫਰਕ ਹੈਗਾ।
ਥੋੜਾ ਜਿਹਾ ਫਰਕ ਆ।
ਤੁਹਾਡੇ ਫੁੱਲ ਜੇ ਹੈਗੇ, ਮੇਰੇ ਫੁੱਲ ਨਹੀਂ ਹੈਗੇ ਗੇ।
ਕਿਉਂ ਨਹੀਂ ਹੈਗਾ ਫੁੱਲ?
ਕਿਉਂ ਆਹ ਵਾਲੇ ਫੁੱਲ ਨਹੀਂ ਹੈਗੇ ਗੇ ਆਹ ਵਾਲੇ, ਆਹ ਵਾਲੇ ਦੇਖੋ, ਮੇਰੇ ਉਹ ਹੋਰੂ ਹੈ ਫੁੱਲ, ਤੁਹਾਡੇ ਫੁੱਲ ਦੇਖੋ ਕਿਵੇਂ ਆ ਸੇ।
ਕਿਹੜੇ ਦਿਖਾ ਤਾ। ਆ ਵੇਖ, ਆ ਫੁੱਲ ਹੀ ਆ, ਮੇਰੇ ਵੀ ਐਂ ਹੀ ਆ।
ਕਿੱਥੇ ਤੁਹਾਡੇ ਆਏ
ਮੇਰੇ ਫੁੱਲ ਹੈ ਹੀ ਨਹੀਂਗੇ।
ਆ ਵੇ, ਮੇਰੇ ਹੋਰੂ ਹੈ, ਦੇਖੋ।
ਦਿਖਾ ਤਾ। ਆ ਦੇਖ, ਇੱਥੋਂ ਫਰਕ ਹੈ ਥੋੜਾ ਜਿਹਾ।
ਹਾਂ,
ਆ ਇੱਕੋ ਜਿਹਾ ਹੀ ਆ ਥੋੜੇ ਜਿਹਾ, ਤੇ ਮੇਰੇ ਐ ਜਾਂਦੀਆਂ, ਤੇਰੇ ਦੋ ਕੁੰਡੀਆਂ ਮੁੜਦੀਆਂ। ਊਂ ਤਾਂ ਇੱਕ ਸੇਮ ਹੀ ਆ।
ਐਵੇਂ।
ਫੜਾ ਮੈਨੂੰ, ਮੈਂ ਦੇਖਣਾ।
ਨਹੀਂ, ਮੈਂ ਤੇਰਾ ਬੂਥਾ ਵਿਖਾਉਣਾ ਸੋ।
ਹੋਏ ਬੂਥਾ, ਮੈਂ ਚੱਲੀ ਅੰਦਰ।
ਚਾਚੀ ਮਾਂ ਗੁੱਸੇ ਹੋ ਗਈ ਚਾਚੀ ਮਾਂ। ਆ ਜਾ ਮੁੜਿਆ ਮੁੜਿਆ।
ਲਓ ਜੀ, ਲਾਲੀ ਹੋਣਾ ਦੀ ਫੋਟੋ ਵੀ ਲਾਤੀ ਇੱਥੇ। ਵੈਸੇ ਆਹ ਚੀਜ਼ ਕਨਸੈਪਟ ਬਹੁਤ ਸੋਹਣਾ ਨਿਕਲਿਆ, ਜੁੱਤੀ ਦਾ ਫੁੱਲ ਵੀ ਪੂਰਾ ਦਿਖਦਾ। GS Sidhu ਬਾਈ ਨੇ ਬਹੁਤ ਸੋਹਣਾ ਕੰਮ ਕੀਤਾ ਵੈਸੇ। GS Sidhu arts Mansa ਬਾਈ ਦਾ ਦੋਸਤ ਹੈ ਤੇ ਆਪਣੇ ਜਿਹੜਾ ਭਰਾ ਵਾ ਆਸਟ੍ਰੇਲੀਆ ਵਾਲਾ, ਉਹਦਾ ਵੀ ਦੋਸਤ ਆ, ਮਤਲਬ ਵੀ ਉਹਨੂੰ ਵੀ ਜਾਣਦਾ ਕਿਉਂਕਿ ਗਾਣਿਆਂ ਗੁਣਿਆਂ ਕਰਕੇ ਬਾਈ ਦਾ ਕੰਮ ਪੋਸਟਰ ਵਗੈਰਾ ਬਣਾਉਣ ਦਾ ਹੀ ਆ ਸਪੈਸ਼ਲ। ਤੇ ਬਾਕੀ ਜੇ ਕਿਸੇ ਨੇ ਪ੍ਰੀ ਵੈਡਿੰਗ ਹਜੇ ਤੱਕ ਨਹੀਂ ਦੇਖਿਆ, ਸ਼ੇਅਰ ਕੀਤਾ ਹੋਇਆ ਵੈਸੇ ਤਾਂ ਆਪਣੇ ਚੈਨਲ ਤੇ, ਤੇ ਬਾਈ ਦੇ ਚੈਨਲ ਤੇ ਪਿਆ ਆ ਪ੍ਰੀ ਵੈਡਿੰਗ, ਦੇਖ ਸਕਦੇ ਹੋ। ਤੇ ਬਿਹਾਈਂਡ ਦਾ ਸੀ
ਬੜੀ ਫੇਰ ਚਲ ਗਿਆ।
ਵੀ ਅੱਜ ਬਣਾਈ ਆ ਘਰੇ ਪਕੌੜਿਆਂ ਦੀ ਦਾਲ, ਕਿਉਂਕਿ ਜਿਹੜੇ ਪਕੌੜੇ ਵਿਆਹ 'ਚ ਹਲਵਾਈ ਨੇ ਕੱਢ ਕੇ ਦਿੱਤੇ ਸੀ ਉਹ ਵੱਧ ਗਏ ਸੀ, ਹਨਾ।
ਹਾਂ ਬਈ, ਐਵੇਂ ਕਹੀਏ ਹੁਣ ਜਿਹੜੀਆਂ ਦਾਲਾਂ ਸਬਜ਼ੀਆਂ ਬਣਾਈਆਂ ਸਾਰੇ ਸਲਾਉਂਦੇ ਸੀ ਵੀ ਨਾ ਲੂਣ ਜ਼ਿਆਦੇ, ਨਾ ਮਿਰਚ ਜ਼ਿਆਦੇ, ਨਾ ਮਸਾਲੇ।
ਸਿਰਾ ਹੀ ਬਣਾਉਂਦਾ ਸੀ।
ਉਹਨੂੰ ਪਹਿਲੇ ਦਿਨ ਮੈਂ ਆਖਤਾ ਸੀ, ਮੈਂ ਕਿਹਾ ਬਈ ਵੀ ਲੂਣ ਮਿਰਚ ਉਹ ਪਾਈ ਵੀ ਕੋਈ ਖਾਂਦਾ ਨਹੀਂ, ਮੁੜ ਕੇ ਜਲਣ ਹੁੰਦੀ ਰਹਿੰਦੀ ਆ। ਤੇ ਉਹਨੇ ਉਹੀ ਹਿਸਾਬ ਰੱਖਿਆ, ਲੂਣ ਮਿਰਚ ਜਮਾ ਨਹੀਂ ਸੀ ਐ ਮਾੜਾ ਮਾੜਾ ਹੀ ਸੀ।
ਘਿਓ ਘੂ ਵੀ ਇੰਨਾ ਨਹੀਂ ਸੀ ਕਈ ਤਾਂ ਊਂ
ਕੀ ਸਮਝੀਏ ਤੇਰੇ ਕਹਿਣ ਤੇ ਬਣਾਈ ਜਾਣਾ।
ਹੋਰ ਨਹੀਂ, ਘਿਓ ਘੂ ਵੀ ਇੰਨਾ ਜ਼ਿਆਦਾ ਨਹੀਂ ਸੀ ਪਾਇਆ ਕਈ ਤਾਂ ਬਾਹਲਾ ਘਿਓ ਜਿਹਾ ਬਾਹਲਾ ਪਾ ਦਿੰਦੇ ਆ।
ਵੀ ਵਧੀਆ ਸੀ ਬ్రో। ਮਠਿਆਈ ਦੀ ਵੀ ਸਾਰਿਆਂ ਨੇ ਬਹੁਤ ਸਿਫਤ ਕੀਤੀ ਵੀ ਮਠਿਆਈ ਵੀ ਬਹੁਤ ਵਧੀਆ ਸੀ।
ਮਠਿਆਈ ਤਾਂ ਵਧੀਆ ਪੂਰੀ ਪੂਰੀ ਆਈ ਸਾਰਿਆਂ ਨੂੰ।
ਭਾਈ ਪਈ ਆ, ਪੂਰੀ ਆ।
ਹਾਂ, ਨਾਲੇ ਏਦਾਂ ਵੀ ਨਹੀਂ ਵੀ ਘਟੀ ਨਹੀਂ ਹੈਗੀ ਤੇ ਨਾ ਏਦਾਂ ਵੀ ਆਵਾਗਣ ਵਧੀ ਪਈ ਆ ਵੀ ਖਰਾਬ ਹੋ ਜੂਗੀ।
ਹੂੰ। ਨਾ ਨਾ।
ਨਹੀਂ ਅਗੇ ਖਣੀ ਕੌਣ ਮੈਨੂੰ ਕਹਿੰਦੀ ਤੂੰ ਮਾੜਾ ਜਿਹਾ ਕੇ ਲੋਕ ਲਾ ਦੇ। ਮੈਂ ਕਿਹਾ ਨਾ, ਲੋਕ ਲਾਈ ਤਾਂ ਮੁੱਕੂਗੀ।
ਹਾਂ, ਸਾਰੇ ਆਂਦੇ ਲੋਕ ਲੋਕ ਨਹੀਂ ਲੱਗਾ ਜੀ ਆਪਣੇ, ਨਹੀਂ ਤਾਂ
ਲੋਕ ਲਾ ਨਾਲ ਅੱਜ ਲਾਇਆ।
ਖੁੱਲਾ ਹੀ ਸੀ ਗੱਫੇ।
ਬਾਹਲਾ ਕਈ ਵਾਰੀ ਵਿਆਹਾਂ 'ਚ ਪਹਿਲਾਂ।
ਮਨਜੋਤ ਨੇ ਦੱਸਿਆ ਮੈਨੂੰ ਪਹਿਲਾਂ ਹੀ, ਉਹ ਆਂਹਦੀ ਵੀ ਜਿੰਨਾ ਬੰਦਾ ਆਪਾਂ ਵੇਖਿਆ ਤੇ
ਹਾਂ।
ਆਪਾਂ ਤਾਂ ਸਾਰਿਆਂ ਨੂੰ ਆਖਤਾ ਸੀ ਬਈ ਜਾਓ ਤੇ ਚੱਕ ਕੇ ਖਾਓ, ਆਪਦੀ ਜਿਹੜੀ ਜੀ ਕਰਦੀ ਆ
ਖਾ ਲਓ ਭਾਈ, ਚੱਕ ਲਓ ਭਾਈ, ਖਾ ਲਓ ਭਾਈ।
ਹੂੰ।
ਖਾਓ।
ਇਹ ਜਦੋਂ ਮਾੜਾ ਪੁੱਛਦੀਆਂ ਤੇ ਮੈਂ ਆਂਹਦੀ ਅੰਦਰ ਜਾ ਲਓ, ਜਿਹੜਾ ਕੋਈ ਚੱਕਣਾ ਚੱਕੋ ਤੇ ਖਾਓ।
ਹੂੰ।
ਹਾਂ।
ਉਨੀ ਬਰਕਤ ਰਹੀ ਹੈ ਚੀਜ਼ 'ਚ, ਨਾ ਹੀ ਵਿਆਹ ਵਾਲੇ ਦਿਨ ਕੁਛ ਥੁੜਿਆ, ਨਾ ਹੀ ਜਾਗੋ ਤੇ ਥੁੜਿਆ ਤੇ ਨਾ ਹੀ ਜਿਹੜਾ ਆਪਣੇ ਘਰੇ ਮਠਿਆਈ ਥੁੜੀ ਆ। ਵੀ ਮਹਾਰਾਜ ਦੀ ਇੰਨੀ ਕਿਰਪਾ ਸੀਗੀ ਵੀ ਕੋਈ ਚੀਜ਼ ਵੀ ਥੁੜੀ ਨਹੀਂ ਹੈਗੀ ਵੀ।
ਐ ਰਾਣੀ ਦੇ ਵਿਆਹ ਵੇਲੇ ਵੀ ਬਹੁਤ ਸੀ ਵਾਧੂ ਵੇਲਾ।
ਹੂੰ।
ਰਾਣੀ ਦੇ ਵਿਆਹ ਵੇਲੇ, ਰਾਣੀ ਦਾ ਵਿਆਹ ਕਰਿਆ ਪੂਰਾ ਤੜੀ ਲਾਈ।
ਤੇ ਜਦੋਂ ਸਾਡਾ ਵਿਆਹ ਸੀ ਉਦੋਂ ਵੀ ਐਂ ਹੀ ਸੀਗਾ, ਇੰਨਾ ਇੰਨਾ ਸਮਾਨ
ਹਾਂ, ਭਾਂਡੇ
ਹੂੰ।
ਬਾਅਦ ਗਿਆ ਸੀਗਾ ਪਰ ਘਟਿਆ ਦੁੱਧ ਬਾਅਦ ਚ ਜਿਹੜਾ ਮੰਮੀ ਉਹਨਾਂ ਨੇ ਖੋਆ ਬਣਾ ਕੇ ਨਹੀਂ ਭੇਜਿਆ ਸੀ ਵਿਆਹ ਤੋਂ ਬਾਅਦ ਆ ਲਿਆਂਦਾ ਸੀਗਾ, ਉਹ ਦੁੱਧ ਬਚ ਗਿਆ ਸੀ ਤੇ ਹਲਵਾਈ ਕਹਿੰਦਾ ਮੈਂ ਖੋਆ ਬਣਾ ਦਿੰਦਾ।
ਘਟਿਆ ਕੁਛ ਨਹੀਂ ਆ। ਹੂੰ।
ਜਿਹੜੀਆਂ ਖੋਏ ਦੀਆਂ ਖਣੀ ਪਿੰਨੀਆਂ ਆਈਆਂ ਸੀ ਆਪਣੇ,
ਪਿੰਨੀਆਂ ਆਈਆਂ ਸੀ ਬਾਅਦ ਚ।
ਪਿੰਨੀਆਂ
ਹਾਂ, ਉਹ ਦੁੱਧ ਵਧਿਆ ਕਿੰਨਾ ਤੇ ਉਹ ਖੋਏ ਦੀਆਂ ਪਿੰਨੀਆਂ ਬਣਾ ਕੇ ਭੇਜਤੀਆਂ ਵੀ ਉਹ ਰਾਤ ਨੂੰ ਜਾਗੋ ਤੇ ਵੀ ਚਿਕਨ ਵਗੈਰਾ ਵੱਧ ਗਿਆ ਸੀ, ਵੀ ਘਟਿਆ ਨਹੀਂ ਸੀਗਾ।
ਆ, ਫਿਰ ਖੋਆ ਬਣਵਾ ਲਿਆ।
ਜਦੋਂ ਆਪਾਂ ਦਿਲ ਖੋਲ ਕੇ ਹਰੇਕ ਚੀਜ਼ ਰੱਖਦੇ ਆਂ ਵੀ ਕਿਸੇ ਤੋਂ ਬੇਈਮਾਨੀ ਨਹੀਂ। ਮੇਰੀ ਮਾਮੀ ਕਹਿੰਦੀ ਹੁੰਦੀ ਆ ਵੀ ਕਦੀ ਵੀ ਰਸੋਈ ਵਿੱਚ ਬੇਈਮਾਨੀ ਨਾ ਕਰੋ, ਵੀ ਜੇ ਇੰਨਾ ਘਿਓ ਆ ਤਾਂ ਇਹ ਨਾ ਹੋਵੇ ਵੀ ਤਿੰਨ ਕੌਲੀਆਂ ਖਾਲੀ ਆ ਵੀ ਤੁਹਾਡੀ ਕੌਲੀ ਵਿੱਚ ਵੱਧ ਘਿਓ ਹੋਵੇ।
ਹੂੰ।
ਤਿੰਨਾਂ ਕੌਲੀਆਂ ਚਾਰਾਂ 'ਚ ਬਰਾਬਰ ਬਰਾਬਰ ਹੋਣਾ ਚਾਹੀਦਾ। ਜੇ ਥੋੜੀ ਆ ਤਾਂ ਥੋੜੀ ਨਾ ਸਰ ਦਿਓ, ਜੇ ਵੱਧ ਆ ਤਾਂ ਵੱਧ ਨਾ ਸਰ ਦਿਓ। ਵੀ ਕਦੇ ਵੀ ਰਸੋਈ ਵਿੱਚ ਬੇਈਮਾਨੀ ਨਹੀਂ ਕਰਨੀ ਚਾਹੀਦੀ। ਵੀ ਜਦੋਂ ਤੁਸੀਂ ਰਸੋਈ 'ਚ ਬੇਈਮਾਨੀ ਨਹੀਂ ਕਰਦੇ ਤਾਂ ਤੁਹਾਡੇ ਘਰੇ ਵੀ ਬਰਕਤ ਰਹਿੰਦੀ ਆ ਤੇ ਖਾਣ ਵਾਲੀ।
ਨਹੀਂ ਇੱਕੋ ਜਿਹੀ
ਮੇਰੀ ਤਾਂ ਇਹ ਪਰਤਿਆਈ ਹੋਈ ਗੱਲ ਆ ਵੀ ਮੈਂ ਕਦੀ ਖਾਣ ਪੀਣ ਦੇ ਮਾਮਲੇ 'ਚ ਜੇ ਕਦੀ ਉਹ ਨਹੀਂ ਕੀਤੀ ਤਾਂ ਕਦੀ ਚੀਜ਼ ਥੁੜਦੀ ਵੀ ਨਹੀਂ ਤੇ ਹਮੇਸ਼ਾ ਹੀ ਖਜ਼ਾਨੇ ਭਰਪੂਰ ਰਹਿੰਦੇ ਆ।
ਹੂੰ।
ਐਂ ਤਾਂ ਆਪਣੀ ਮਾਂ ਵੀ ਆਂਹਦੀ ਸੀ ਹੈ ਨਹੀਂ ਨਾ ਆਖੇ, ਜਿੰਨਾ ਦਿੱਤਾ ਮਹਾਰਾਜ ਨੇ ਵੀ ਹੈਗਾ ਬਹੁਤ ਹੈ।
ਨਾ,
ਜਦੋਂ ਆਪਾਂ ਕਹਿੰਦੇ ਰਹਿੰਦੇ ਹੈ ਨਹੀਂ, ਮਰ ਗਏ, ਲੁੱਟ ਗਏ, ਫਿਰ ਰੱਬ ਕਹਿੰਦਾ ਇਹਨੂੰ ਇੰਨਾ ਦੇਣ ਦੇ ਬਾਵਜੂਦ ਵੀ ਹੈ ਨਹੀਂ ਹੈ ਨਹੀਂ ਕਰੀ ਜਾਂਦਾ, ਤਾਂ ਇਹਦੇ ਤੋਂ ਲੈ ਹੀ ਲਓ ਫਿਰ
ਹੈ ਨਹੀਂ, ਹੈ ਨਹੀਂ, ਉਹ ਫਿਰ ਉਵੇਂ ਰੱਖਦਾ, ਉਵੇਂ ਰੱਖਦਾ ਫਿਰ ਉਹ।
ਸਹੀ ਗੱਲ ਹੈ।
ਕਹੀ ਚੱਲ ਹੈ ਨਹੀਂ ਹੈ ਨਹੀਂ ਹੈ ਨਹੀਂ। ਸੋ ਖੁਸ਼ ਰਿਹਾ ਕਰੋ, ਆਬਾਦ ਰਿਹਾ ਕਰੋ।
ਹੁੰਦੇ ਸੁੰਦਿਆਂ ਤਾਂ ਬੰਦੇ ਨੇ ਕਰਨਾ।
ਹੁੰਦੇ ਸੁਣਦੇ ਵੀ ਏਦਾਂ ਨਹੀਂ ਕਰਨਾ ਚਾਹੀਦਾ ਵੀ ਹੈ ਨਹੀਂ ਹੈ ਨਹੀਂ ਨਹੀਂ। ਬਸ ਇਹੀ ਆ, ਪਰ ਬਹੁਤਿਆਂ ਨਾਲੋਂ ਤਾਂ ਬਹੁਤ ਚੰਗੇ ਆ ਵੀ ਜਿਹੜੀ ਦੋ ਵਕਤ ਦੀ ਰੋਟੀ ਤੇ।
ਤੇ ਹੋਰ ਵਧੀਆ ਰੋਟੀ ਖਾਂਦੇ ਆ। ਕੀ ਕਰਦੀ ਫਿਰਦੀ ਆ ਤੂੰ?
ਬਾਹਰ ਪਿਆ ਸੀਗਾ, ਅੰਦਰ ਨਹੀਂ
ਮਰਾ ਕੇ ਇਸ ਪੈਰ ਤੇ ਸੂਆ ਹੁਣ ਤੂੰ।
ਸੂਆ ਕਿ ਡਿੱਗਿਆ ਐਡੀ ਦੂਰ।
ਹਾਂ, ਕਿੱਥੋਂ ਲਿਆਂਦਾ ਹੈ?
ਇਹ ਆਪਣਾ ਸੀ, ਉੱਧਰ ਪਿਆ।
ਬੜੀ ਉੱਠ ਖੜਾ, ਸੌਂ ਲਿਆ। ਖਲਾਰਾ ਕੋਈ ਨਹੀਂ ਚੱਕਦਾ ਮੇਰੇ ਤੋਂ ਬਿਨਾਂ ਯਾਰ। ਚੱਲ ਮੈਂ ਵੀ ਨਹੀਂ ਚੱਕਦਾ ਅੱਜ। ਵੈਸੇ ਮੈਂ ਜਮਾਂ ਨਹੀਂ ਚੱਕਦਾ, ਮੈਨੂੰ ਨਹੀਂ ਕੋਈ ਟੈਨਸ਼ਨ ਹੁੰਦੀ, ਆਪੇ ਚੱਕਦੀਆਂ ਫਿਰਦੀਆਂ।
ਮੇਰੇ ਕਰੰਟ ਨੇ ਇਹਦਾ ਫੋਨ ਵੱਜਣ ਲੱਗ ਪਿਆ ਜਦੋਂ ਇਹਦਾ ਫੋਨ।
ਕੀ ਵੱਜਿਆ ਤੇਰੇ ਪੈਰ ਤੇ?
ਸੂਆ। ਤੂੰ ਪੱਟੀ, ਤੈਨੂੰ ਨੀ ਪੱਟੀ ਪੁੱਟੀ ਕਰਨੀ ਆਉਂਦੀ।
ਤੇ ਫੇਰ
ਇਹਨੇ ਮੇਰੇ ਫੜ ਕੇ ਏਦਾਂ ਖਿੱਚ ਦਿੱਤੀ ਪੱਟੀ ਦੋ ਵਾਰੀ।
ਬਸ ਕਰ, ਬਸ ਕਰ।
ਗਲਤ ਪੱਟੀਆਂ ਕਰਦਾ ਹੈ। ਇਹਨੂੰ ਨਾ ਕੋਈ ਕਹਿ ਦੋ, ਇਹਨੂੰ ਨਾ ਕੋਈ ਬੁਲਾ ਲਓ,
ਨਹੀਂ ਨਹੀਂ, ਬੈਂਡੇਜ ਤਾਂ ਫਿਰ ਬੈਂਡੇਜਾਂ ਨਹੀਂ ਸਾਂਭੀ ਦੀਆਂ ਸੀ ਉੱਥੇ?
ਇਹਨੂੰ ਨਾ ਕੋਈ, ਇਹਨੂੰ ਨਾ ਕੋਈ, ਇਹਨੂੰ ਨਾ ਕੋਈ ਕਹਿ ਦੋ।
ਉਹ ਵੀ ਨਾ ਕੋਈ ਸਾਂਭੇ, ਉਹ ਵੀ ਮੈਂ ਸਾਂਭਾਂ। ਮੈਂ ਕੋਈ ਠੇਕਾ ਲਿਆ? ਨਹੀਂ, ਮੈਂ ਠੇਕਾ ਲਿਆ ਬੈਂਡੇਜਾਂ ਸਾਂਭਣ ਦਾ?
ਹੋਰ ਕਿਹਨੂੰ ਲਿਆ ਠੇਕਾ? ਵਿਆਹ ਕੇ ਲਿਆਇਆ ਤੂੰ ਮੈਨੂੰ 100 ਬੰਦਾ ਲੈ ਕੇ ਜਾ ਕੇ, ਤੂੰ ਹੀ ਲਿਆਇਆ ਠੇਕਾ।
56 ਬੰਦੇ ਗਏ ਸੀ ਸਾਡੇ, 56।
ਕਿੰਨੇ? 56 ਚਾਹੇ ਹੋਣ ਚਾਹੇ 100 ਹੋਣ, 56 ਬੰਦੇ ਲੈ ਕੇ ਵਿਆਹੁਣ ਗਿਆ ਸੀ ਮੈਨੂੰ, ਤੇ ਤੂੰ ਹੀ ਜ਼ਿੰਮੇਵਾਰੀ ਆ ਮੇਰੀ, ਤੂੰ ਹੀ ਜ਼ਿੰਮੇਵਾਰ ਆ ਮੇਰੀ ਹਰੇਕ ਚੀਜ਼ ਦਾ।
ਠੀਕ ਆ। ਤੇ ਬੰਨ ਤਾਂ ਦਿੱਤੀ ਫਿਰ ਪੱਟੀ। ਫੇਰ ਤੂੰ ਪੱਟੀ ਤੋਂ ਵੀ ਖੁਸ਼ ਨਹੀਂ ਹੈਗੀ।
ਮੈਂ ਲਾਡੀ ਪਤਾ ਕੀ ਕਹਿੰਦਾ, ਲਾਡੀ ਵੀਡੀਓ ਕਾਲ ਤੇ ਕਹਿੰਦਾ ਤੇ ਝਾਂਜਰਾਂ ਪਾ ਦਿਓ ਬੜੀ ਦੇ, ਜਦੋਂ ਬਾਹਰ ਜਾਇਆ ਕਰੂਗਾ ਸ਼ਾਨ ਸ਼ਾਨ ਤੋਂ ਪਤਾ ਲੱਗ ਜਾਇਆ ਕਰੂਗਾ।
ਕਿਆ ਬੜੀ ਪਾ ਦੀ ਝਾਂਜਰਾਂ ਤੇਰੇ ਓਏ।
ਮਾਸੂਮ ਬਣ ਕੇ ਬੈਠਾ ਹੁਣ।
ਹੈਂ, ਦੱਸ।
ਫੇਰ ਲਾਡੀ ਇਹਦਾ ਫੋਨ ਉਹ ਕਰਨ ਲੱਗ ਪਿਆ, ਮਹਿਕਦੀਪ ਦਾ ਨੋਟੀਫਿਕੇਸ਼ਨ ਆਉਣ ਲੱਗ ਪਈ ਵੀ ਇੱਥੇ ਆ, ਤੇ ਇਹ ਪਿੰਡ ਘਰ ਨੂੰ ਆ ਗਿਆ ਜਦੋਂ ਇਹਨੂੰ ਪਤਾ ਲੱਗਾ। ਫੇਰ ਗਿਆ ਪਿੰਡ, ਇਹਨੂੰ ਪਤਾ ਉੱਥੇ ਤੇ ਆਇਆ ਹੀ ਨਹੀਂ। ਫੇਰ ਜਦੋਂ ਮੈਂ ਕੀ ਘਰੇ ਆ ਗਿਆ ਤੇ ਆਪੇ ਮੂੰਹ ਚੱਕ ਕੇ ਇੱਥੇ ਬਾਹਰ ਖੜ ਗਿਆ। ਮਹਿਕਦੀਪ ਦਾ ਫੇਰ ਫੋਨ ਵੱਜਣ ਲੱਗ ਪਿਆ, ਫੇਰ ਇਹਨੂੰ ਅੰਦਰ ਲਿਆਇਆ। ਬਸ ਇੰਨੀ ਕੁ ਕਹਾਣੀ ਸੀ।
ਬੜੀ ਹੋਣੀ ਖਾ ਕੇ ਰੋਟੀਆਂ ਪੈ ਗਿਆ ਆਪਦੇ ਬਿਸਤਰੇ ਤੇ ਲੋਟ ਹੋ ਕੇ। ਅੰਦਰ ਇਹ ਤਾਂ ਨਹੀਂ ਪੈਂਦਾ ਕਿਉਂਕਿ ਅੰਦਰ ਲੱਗਦੀ ਇਹਨੂੰ ਗਰਮੀ, ਬਾਹਰ ਇਹ ਤਾਂ ਪੈਂਦਾ
ਕਿਉਂਕਿ ਇਹਨੂੰ ਗਰਮੀ ਲੱਗਦੀ ਆ।
ਬਾਹਰ ਕਿਉਂਕਿ ਠੰਡ ਹੁੰਦੀ ਹੈ ਤੇ ਇਸ ਕਰਕੇ ਪੈ ਜਾਂਦਾ ਬਾਹਰ। ਤੇ ਬਾਕੀ ਬਈ ਅੱਜ ਨਾ ਕੁਛ ਜ਼ਿਆਦਾ ਸ਼ੂਟ ਨਹੀਂ ਕੀਤਾ ਦਿਨੇ, ਕਿਉਂਕਿ ਯਾਰ ਅਸਲ ਦੇ ਵਿੱਚ ਨਾ ਸਾਡੀ ਥਕਾਵਟ ਨਹੀਂ ਲੱਥ ਰਹੀ ਯਾਰ। ਕਿਵੇਂ ਲਊਗੀ ਥਕਾਵਟ ਕੋਈ ਦੱਸੋ, ਕਿਉਂਕਿ ਗੱਲ ਚੀਜ਼ ਨਾ ਉਲਟ ਹੋਈ ਪਈ ਆ, ਕਿਉਂਕਿ ਮਹੀਨੇ ਡੇਢ ਮਹੀਨੇ ਦੀ ਥਕਾਵਟ ਆ, ਹੌਲੀ ਹੌਲੀ ਲਊਗੀ ਹੈ ਨਾ। ਤੇ ਬਾਕੀ ਅੱਜ ਬਸ ਆਪਾਂ ਸੋਚ ਵਿਚਾਰ ਕਰਦੇ ਸੀਗੇ ਵੀ ਆਪਾਂ ਕੀ ਕਰਨੀ ਤਿਆਰੀ, ਕਿਉਂਕਿ ਬਾਈ ਹੋਰਾਂ ਨੇ ਆਉਣਾ।
ਕੱਲ੍ਹ ਨੂੰ ਹੀ ਕਰਨੀ ਆ।
ਕੱਲ੍ਹ ਨੂੰ ਕਰਨੀ ਤਿਆਰੀ, ਕਿਉਂਕਿ ਬਾਈ ਹੋਰਾਂ ਨੇ ਲੈਣ ਆਉਣਾ ਮਨਦੀਪ ਨੂੰ। ਤੇ ਵੈਸੇ ਮਨਦੀਪ ਦੇ ਥੋੜ੍ਹੇ ਦਿਨ ਸੀਗੇ ਕਿਉਂਕਿ
ਮੋਹ ਪੈਣਾ ਚਾਹੀਦਾ ਆ। ਮੋਹ ਤਾਂ ਪੈ ਜਾਂਦਾ ਹੁੰਦਾ, ਬਸ ਥੋੜਾ ਜਿਹਾ ਏਦਾਂ ਹੁੰਦਾ ਵੀ ਪਹਿਲਾਂ ਪਹਿਲਾਂ ਥੋੜਾ।
ਹਾਂ ਉਹ ਖਿੱਚ ਜੀ ਤਾਂ ਹੁੰਦੀ ਆ ਘਰ ਦੀ,
ਹੁਣ ਮੇਰੇ ਵਿਆਹ ਨੂੰ 4 ਸਾਲ ਹੋ ਗਏ, ਪਰ ਹਜੇ ਵੀ ਮੈਨੂੰ ਜਦੋਂ ਮੈਂ ਉੱਥੇ ਜਾਂਦੀ ਹਾਂ ਮੈਂ ਰੋ ਕੇ ਆਉਂਦੀ ਹਾਂ ਕਈ ਵਾਰੀ, ਕਿਉਂਕਿ ਮਾਂ ਬਾਪ ਇਹੋ ਜਿਹੀ ਚੀਜ਼ ਆ ਜਿਹੜੇ ਸਾਰੀ ਜ਼ਿੰਦਗੀ ਨਹੀਂ ਆਪਾਂ ਉਹਨਾਂ ਦਾ ਨਾ ਦੇਣ ਦੇ ਸਕਦੇ ਹਾਂ, ਨਾ ਹੀ ਜਿਹੜਾ ਮਾਂ ਬਾਪ ਦੇ ਘਰੇ ਆਪਾਂ ਰਹਿ ਕੇ ਚੀਜ਼ਾਂ ਫੀਲ ਕੀਤੀਆਂ ਹੁੰਦੀਆਂ ਉਹ ਕਦੇ ਭੁੱਲੀਆਂ ਨਹੀਂ ਜਾ ਸਕਦੀਆਂ, ਚਾਹੇ ਜਿੰਨੇ ਮਰਜ਼ੀ।
ਵੀ ਉਹ ਭੁੱਲੀਆਂ ਨਹੀਂ ਜਾ ਸਕਦੇ ਨਾ।
ਇਹ ਚੀਜ਼ਾਂ ਸ਼ਾਇਦ ਹਜੇ ਸਾਨੂੰ ਮਾਂ ਬਾਪ ਬਣੇ ਆ, ਬਟ ਸਾਨੂੰ ਇਹ ਚੀਜ਼ਾਂ ਉਦੋਂ ਰਿਅਲਾਈਜ਼ ਹੋਣਗੀਆਂ ਜਦੋਂ ਤੱਕ ਤਕਦੀਰ ਦਾ ਵਿਆਹ ਕਰਾਂਗੇ, ਕਿਉਂਕਿ ਹਜੇ ਅਸੀਂ
ਕਿਉਂਕਿ ਐਂ ਹੁੰਦਾ ਨਾ ਵੀ ਇਹ ਸਮਾਜ ਦੇ ਰੀਤੀ ਰਿਵਾਜ ਇੱਦਾਂ ਦੇ ਆ ਵੀ ਜਿਵੇਂ ਹੈ ਨਾ ਵੀ ਮਤਲਬ ਵੀ ਧੀ ਨੂੰ ਤੋਰਨਾ ਹੀ ਪੈਂਦਾ ਹੈ ਨਾ।
ਧੀ ਨੂੰ ਤੋਰਨਾ ਹੀ ਪੈਂਦਾ।
ਅਤੇ ਉਸੇ ਤੱਕ ਹੀ ਬਸ ਚਲੋ ਮਨਦੀਪ ਦੀ ਵੀ ਚਲੋ ਹੋ ਗਈ ਨਵੀਂ ਜ਼ਿੰਦਗੀ ਸ਼ੁਰੂ ਹਨਾ, ਵੀ ਹੁਣ ਇਹ ਤੋਂ ਬਾਅਦ ਆਪਦੀ ਜ਼ਿੰਦਗੀ ਬਾਰੇ।
ਥੋੜਾ ਥੋੜਾ ਲੱਗੂਗਾ, ਮਤਲਬ ਜਿੱਦਾਂ ਜਿੱਦਾਂ ਹੁਣ ਦਿਨ ਤਿਉਹਾਰ ਆਉਣਗੇ, ਅੱਗੇ ਮਨਦੀਪ ਆ ਜਾਂਦੀ ਸੀ, ਹੁਣ ਐ ਆ ਵੀ ਅਸੀਂ ਚਾਰੇ ਜਾਣੇ ਹੋਵਾਂਗੇ ਹਨਾ, ਤੇ ਉਹ ਚੀਜ਼ਾਂ ਕਰਕੇ ਥੋੜਾ ਜਿਹਾ ਹੁੰਦਾ। ਊਂ ਤਾਂ ਬਾਕੀ ਆਪਾਂ ਬਹੁਤ ਖੁਸ਼ ਆ ਵੀ ਇਸ ਦਿਨ ਦੀ ਬਹੁਤ ਟਾਈਮ ਤੋਂ ਵੇਟ ਕਰਦੇ ਸੀ ਵੀ ਮਨਦੀਪ ਦਾ ਵਿਆਹ ਵੀ ਮਨਦੀਪ।
ਹਾਂ, ਔਰ ਬਾਬਾ ਜੀ ਨੇ ਸਾਡੀ ਐਡੀ ਵਧੀਆ ਸੁਣੀ ਕਿ ਸਾਨੂੰ ਜਿਹੜਾ ਮਨਦੀਪ ਲਈ ਵੀ ਪਰਿਵਾਰ ਜਿਹੜਾ ਟਕਰਾਇਆ। ਆ ਗਈ
ਵਧੀਆ ਆ ਗਈ। ਅੱਜ ਮੈਨੂੰ ਕਹਿੰਦੀ ਮੈਂ ਨਹੀਂ ਬਣਾਉਣਾ ਵਲੌਗ, ਇਹਨੂੰ ਪੁੱਛੀ ਮਾੜਾ ਜਿਹਾ ਇਹਨੇ ਕਾਹਤੇ ਗਿਆ ਸੀ ਏਦਾਂ।
ਮਨਦੀਪ ਵੀ ਆ ਗਈ। ਕਿਉਂ?
ਮੈਨੂੰ ਪਤਾ।
ਮੈਂ ਕਿਹਾ ਇਹ ਨਾ ਸਮਝੀ ਤੈਨੂੰ ਕੁਛ ਕਹਿਣਾ ਨਹੀਂ, ਗਿੱਚੀ 'ਚ ਤੇਰੇ ਹੁਣ ਵੀ ਲੱਗ ਸਕਦੀ ਆ ਮੇਰੇ।
ਨਹੀਂ, ਹੁਣ ਨਹੀਂ ਆਏ, ਨਹੀਂ ਲੱਗ ਸਕਦੀ ਗੀ ਮੋਰੇ।
ਮਾਂ ਲੱਗ ਨਹੀਂ ਸਕਦੀ। ਲਫੜੇ ਸਾਡੇ ਲਈ ਤਾਂ ਤੂੰ ਉਹੀ ਲਾਲੀ ਆ, ਲਫੜੇ ਤੇਰੇ ਧਰ ਸਕਦੇ ਆ ਅਸੀਂ, ਧਰ
ਚੱਲ
ਆਏ।
ਨਾ ਤੇਰਾ ਵੈਸੇ ਸੌਰੀ ਵੀ ਤੇਰੇ ਪਤਾ ਲੱਗ ਗਿਆ ਹਨਾ,
ਸਕਦੇ ਆ।
ਹੈਂ?
ਪਤਾ ਲੱਗ
ਪਰ
ਲਾਲੀ ਤਾਂ ਨਹੀਂ ਕਹਿੰਦਾ,
ਗਿਆ ਨਾ,
ਨਹੀਂ, ਮਨਦੀਪ ਕਹਿੰਦੇ ਨੇ।
ਲਾਲੀ ਤਾਂ ਨਹੀਂ ਕਹਿੰਦਾ ਉੱਥੇ ਕੋਈ।
ਹਜੇ ਤਾਂ ਨਹੀਂ ਕਹਿੰਦੇ।
ਸਾਡੀ ਅਪੀਲ ਹੈ ਇਹਦੇ ਸਹੁਰਿਆਂ ਨੂੰ ਇਹਨੂੰ ਲਾਲੀ ਕਿਹਾ ਕਰ।
ਆਏ ਕਿਵੇਂ?
ਗੁੱਸਾ ਇਦਾਂ ਧਰਦੀ ਹੁਣ ਅੱਗੇ ਉਹ ਵੱਜਿਆ ਤੇ।
ਸਾਡੀ ਹਾਂ, ਮੇਰੇ ਸੂਆ ਲੱਗਾ, ਸੂਆ ਉੱਪਰ ਆਣ ਲੱਗਾ ਟੱਕ ਦੇਣੀ। ਨਹੀਂ ਨਹੀਂ, ਮਨਦੀਪ ਕੌਰ ਹੀ ਕਿਹਾ ਕਰੋ, ਜੇ ਕਹਿ ਸਕਦੇ ਆ ਲਾਲੀ ਤਾਂ ਕਹਿ ਦਿਆ ਕਰੋ।
ਸਹੀ ਗੱਲ ਆ,
ਕੱਪੜੇ।
ਕੋਈ ਨੀ, ਫਿਰ ਇਹ ਵੀ ਨਾਂ ਹੀ ਆ ਪਿਆਰ ਦਾ।
ਸੋਹਣਾ ਨਾਮ ਆ ਲਾਲੀ ਤੇਰਾ, ਇੰਨਾ ਸੋਹਣਾ।
ਜੋ ਪੇਕਿਆਂ ਦੀ ਚੀਜ਼ ਉਹ ਪੇਕਿਆਂ ਦੀ ਹੀ ਰਹਿਣੀ ਚਾਹੀਦੀ ਹੈਗੀ।
ਨਹੀਂ
ਠੀਕ ਆ।
ਇੱਕ
ਲਾਲੀ ਨਾਮ ਤਾਂ ਅਸੀਂ ਸਾਰਿਆਂ ਨੂੰ ਦਿੱਤਾ।
ਚਲ ਉਹਨਾਂ ਨੂੰ ਅਸੀਂ ਨਵਾਂ ਨਾਂ ਦੇ ਦਾਂਗੇ
ਆਏ ਕਿਵੇਂ ਦੇ ਦੋਗੇ?
ਆ ਇੱਕ ਨਾਮ ਇਹਦਾ,
ਉਹ ਆਪੇ ਰੱਖ ਲੈਣਗੇ ਜਿਹੜਾ
ਬਾਈ ਨੂੰ।
ਇੱਕ ਇਹਦਾ ਨਾਮ
ਨਾਮ ਰੱਖਣਾ ਹੋਇਆ।
ਨਹੀਂ ਹੁਣ ਹਾਂ,
ਇਹ ਕਈ ਪਹਿਲਾਂ ਰਿਵਾਜ ਹੁੰਦਾ ਸੀ ਨਾ, ਨਾਮ ਬਦਲਦੇ ਸੀਗੇ।
ਨਾਮ ਬਦਲਨੇ ਦਾ। ਹਾਂ,
ਪਹਿਲਾਂ ਹੁੰਦਾ ਸੀ।
ਹੁਣ ਨਹੀਂ ਬਦਲਦੇ।
ਹੁਣ ਨਹੀਂ ਬਦਲਦੇ।
ਮੰਮੀ ਦਾ ਮਨਧੀਰ ਕੌਰ ਸੀ, ਮੰਮੀ ਦਾ
ਇਹਦਾ ਬਦਲੀ ਹੈਗਾ ਭਾਬੀ ਦਾ।
ਤੂੰ ਕੀ ਬਦਲ ਕੇ ਰੱਖਣਾ?
ਮਨਧੀਰ ਕੌਰ ਸੀ।
ਪਾਲੀ ਨਾਮ ਆ ਉਹਦਾ, ਭਾਬੀ ਦਾ ਨਾਮ।
ਹਾਂ ਪਾਲੀ, ਤੂੰ ਕੀ ਬਦਲ ਕੇ ਰੱਖਣਾ ਚਾਹੁੰਦੀ?
ਮੈਂ ਰੱਖਣਾ ਹੀ ਨਹੀਂਗਾ, ਮਨਦੀਪ ਨਾਮ ਸੋਹਣਾ ਬਸ।
ਬਦਲ ਕੇ ਕੀ ਰੱਖਣਾ ਚਾਹੁੰਦੀ ਆ?
ਮੰਮੀ ਦਾ ਸੀਗਾ, ਮੰਮੀ ਦਾ ਸੀ ਮਨਧੀਰ ਕੌਰ, ਇੱਥੇ ਆ ਕੇ ਜਸਪਾਲ ਕੌਰ ਕਰਤਾ।
ਮਨਧੀਰ ਕੌਰ, ਮੰਮੀ ਦਾ ਨਾਮ ਮਨਧੀਰ।
ਇਹਦਾ ਨਾਂ ਵੀਰਪਾਲ ਸੀ, ਰਮਿੰਦਰ ਦਾ ਵੀਰਪਾਲ।
ਲਾਲੀ ਦਾ ਨਾਮ ਹੈਗਾ ਹੈ ਲਾਲੀ। ਲਾਲੀ ਦਾ ਨਾਮ ਮਨਦੀਪ ਕੌਰ ਆ।
ਹੂੰ।
ਲਾਲੀ ਉਰਫ ਮਨਦੀਪ ਕੌਰ। ਲਾਲੀ ਕਿਹਨੇ ਨਾਮ ਰੱਖਿਆ ਸੀ ਤੇਰਾ? ਨਾਨੇ ਨੇ?
ਤਾਏ ਨੇ।
ਆਹ ਤੇ ਪਾਪੇ ਨੇ ਰੱਖਿਆ,
ਕਿਹਦੇ ਨੇ?
ਪਾਪੇ ਨੇ ਕਿ ਤਾਏ ਨੇ?
ਤੇਰੇ ਪਾਪੇ ਨੇ।
ਪਾਪੇ ਨੇ ਸਾਰਿਆਂ ਦੇ ਪੁੱਠੇ ਨਾਂ ਰੱਖਿਆ, ਸਾਰਿਆਂ ਦੇ। ਜੇ ਉਹਦਾ ਕੀ ਰੱਖਿਆ ਸੀ ਇਹਦਾ, ਆਪਣੇ ਖੁਸ਼ ਦਾ?
ਕਿਹਦਾ? ਚੰਦੂ।
ਚੰਦੂ। ਮੈਂ ਤਕਦੀਰ ਦਾ ਇੱਕੋ ਨਾਮ ਆ।
ਪਾਪੇ ਨੇ ਪਿਆਰ ਪਿਆਰ ਨਾਲੇ ਨਾਂ ਰੱਖੇ ਸੀ ਸਾਰਿਆਂ ਦੇ।
ਸਾਰੇ ਰੱਖਿਓ ਲਾਲੀ ਚੰਦ।
ਮੱਟਾ ਵੀ ਕਹਿੰਦੇ ਹੁੰਦੇ ਸੀ।
ਮੱਟਾ ਉਹਦੇ ਬਾਪੂ ਆਂਦਾ ਸੀ ਇਹਨੂੰ ਨਾ, ਮੱਟੇ ਦਾ ਵਿਆਹ ਹੋਣ ਲੱਗਾ।
ਹੂੰ।
ਬਾਪੂ ਦੀ ਵੀਡੀਓ ਕਿੰਨੀ ਵਾਇਰਲ ਹੋਈ ਆ।
ਬਾਪੇ ਦੀ
ਹਾਂ।
ਕਿਵੇਂ?
ਬਾਪੇ ਦੀ ਕਹਤਾ, ਬਾਪੂ ਦੀ ਵੀਡੀਓ ਇੰਨੇ ਪੇਜਾਂ ਨੇ ਚੱਕੀ, ਇੰਨੇ ਪੇਜਾਂ ਨੇ।
ਕਿਉਂ?
ਕੋਈ ਕਹੀ ਜਾਂਦਾ ਬਾਪੂ ਗ੍ਰੈਂਡਫਾਦਰ ਆ, ਕੋਈ ਕਹੀ ਜਾਂਦਾ
ਹੂੰ, ਬਾਪੂ ਮਤਲਬ
ਫਿਰ ਕਿਸੇ ਨੇ ਆਂਸਰ ਦਿੱਤਾ
ਬਾਪੂ ਆ।
ਲੋਕਾਂ ਨੂੰ ਐਂ ਲੱਗਿਆ ਵੀ ਦਾਦਾ ਆ ਕਿਤੇ।
ਕਿ ਹੀ is uncle.
ਬਾਪੂ ਜੀ ਤਾਇਆ ਜੀ ਆ ਸਾਡੇ, ਪਰ ਅਸੀਂ ਉਹਨੂੰ ਪਿਆਰ ਨਾਲ ਬਾਪੂ ਹੀ ਕਹਿੰਦੇ ਆ ਸਾਰੇ ਜਾਣੇ।
ਪਰ ਉਹ ਵੈਸੇ ਮਤਲਬ ਬਾਪੂ ਆਪਣਾ ਹੈਗਾ ਦਾਦੇ ਵਾਲੇ ਥਾਂ ਤੇ, ਕਿਉਂਕਿ
ਪਹਿਲਾਂ ਨਹੀਂ ਕੋਈ, ਪਹਿਲਾਂ ਕੱਲੀ
ਵੱਡਾ ਹੈ ਤਾਇਆ।
ਬਹੁਤ ਵੱਡਾ ਹੈ ਪਾਪੇ ਨਾਲੋਂ।
ਗੱਗੂ, ਗੱਗੂ ਕੱਲੀ ਬਾਪੂ ਕਹਿੰਦੀ ਸੀ।
ਹੂੰ
ਫਿਰ ਗੱਗੂ ਤੋਂ ਮੈਂ ਕਹਿਣ ਲੱਗ ਪਈ, ਮੇਰੇ ਤੋਂ ਬਾਅਦ ਤਾਂ ਸਾਰੇ ਬਾਪੂ ਹੀ ਸੱਦਣ ਲੱਗ ਪਏ, ਤਾਇਆ ਕੋਈ ਕਹਿੰਦਾ ਹੀ ਨਹੀਂ, ਹੁਣ ਸਾਰੇ ਬਾਪੂ ਹੀ ਕਹਿੰਦੇ ਆ।
ਹੂੰ।
ਤੇ ਚਲੋ ਜੀ, ਮਿਲਦੇ ਹਾਂ ਆਪਾਂ ਨਵੇਂ ਵਲੌਗ ਦੇ ਨਾਲ। ਤੇ ਹੁਣ ਕੱਲ ਨੂੰ ਕਰਾਂਗੇ ਤਿਆਰੀਆਂ ਸ਼ਿਆਰੀਆਂ, ਕਿਉਂਕਿ ਪ੍ਰਾਹੁਣਾ ਸਾਹਿਬ ਨੇ ਪਹਿਲੀ ਵਾਰੀ ਆਉਣਾ ਘਰੇ ਤੇ ਸਾਰੇ ਪਰਿਵਾਰ ਨੇ ਵੈਸੇ ਇੱਥੇ ਕੋਟਲੀ ਵਾਲੇ ਘਰੇ ਪਹਿਲੀ ਵਾਰੀ ਆਉਣਾ, ਕਿਉਂਕਿ ਜਿਹੜਾ ਆਪਾਂ ਮਤਲਬ ਇੰਗੇਜਮੈਂਟ ਦਾ ਫੰਕਸ਼ਨ ਕੀਤਾ ਸੀਗਾ, ਉਹ ਇੱਥੇ ਨਹੀਂ ਕੀਤਾ ਸੀਗਾ, ਉਹ ਬਾਈ ਕੇ ਜਸਕਰਨ ਕੇ ਘਰੇ ਕੀਤਾ ਸੀਗਾ, ਖੋਖਰ ਪਿੰਡ। ਤੇ ਉਦੋਂ ਬਾਅਦ ਮਤਲਬ ਕੋਈ ਸਬੱਬ ਬਣਿਆ ਨਹੀਂਗਾ ਤੇ ਬਾਈ ਹੋਰਾਂ ਦੇ ਆਉਣ ਦਾ, ਮਤਲਬ ਵੀ ਪ੍ਰਾਹੁਣਾ ਤਾਂ ਚਲੋ ਬਾਅਦ ਚੋਂ ਹੀ ਆਉਂਦਾ ਹੁੰਦਾ ਵਿਆਹ ਤੋਂ, ਵੀ ਪਰਿਵਾਰ ਮਾਸੜ ਵਰਗਿਆਂ ਤੋਂ ਵੀ ਨਹੀਂ ਆਇਆ ਗਿਆ। ਤੇ ਹੁਣ ਪਹਿਲੀ ਵਾਰੀ ਆਉਣਾ ਸਾਰੇ ਪਰਿਵਾਰ ਨੇ, ਤੇ ਇਸ ਕਰਕੇ ਥੋੜ੍ਹੀਆਂ ਤਿਆਰੀਆਂ ਸਪੈਸ਼ਲ ਕਰਨੀਆਂ ਆਪਾਂ, ਹਨਾ। ਤੇ ਚਲੋ ਜੀ, ਮਿਲਦੇ ਆ ਨਵੇਂ ਵਲੌਗ ਦੇ ਨਾਲ। ਬਾਏ ਬਾਏ ਜੀ, ਗੁੱਡ ਨਾਈਟ। ਮੈਂ ਕਿ ਦਵਾਈ ਲੈ ਕੇ ਆਇਆ ਤੇ ਦਵਾਈ ਲੈ ਕੇ ਪਈਏ, ਲੱਤਾਂ ਹੀ ਟੁੱਟੀ ਜਾਂਦੀਆਂ ਸੀਗੀਆਂ। ਤੇ ਚਲੋ ਜੀ, ਮਿਲਦੇ ਆ ਨਵੇਂ ਵਲੌਗ ਦੇ ਨਾਲ। ਬਾਏ ਬਾਏ ਜੀ, ਗੁੱਡ ਨਾਈਟ।